Punjab ਦੇ ਵਿੱਚ ਮਾਲ ਵਿਭਾਗ ਦੇ ਵੱਲੋਂ ਬੀਤੇ ਦਿਨੀ ਇੱਕ ਮੀਟਿੰਗ ਕੀਤੀ ਗਈ, ਜਿੱਥੇ ਉਹਨਾਂ ਨੇ Punjab ਸਰਕਾਰ ਖਿਲਾਫ ਇਲਜ਼ਾਮ ਲਗਾਇਆ ਹੈ ਕਿ ਸਰਕਾਰ ਸਾਡੇ ਮੁਲਾਜ਼ਮਾਂ ਤੇ ਧੱਕੇਸ਼ਾਹੀ ਕਰਦੀ ਪਈ ਹੈ। ਜਿਸ ਤੋਂ ਬਾਅਦ ਹਿੰਦੂ ਸਿੱਖ ਜਾਗਰਤੀ ਸੈਨਾ ਦੇ ਆਗੂ ਪ੍ਰਵੀਨ ਡੰਗ ਦੇ ਵੱਲੋਂ ਇੱਕ ਡਿਪਟੀ ਕਮਿਸ਼ਨਰ ਸਾਹਿਬ ਨੂੰ ਚਿੱਠੀ ਲਿਖੀ ਗਈ ਹੈ, ਜਿੱਥੇ ਉਹਨਾਂ ਨੇ ਲਿਖਿਆ ਹੈ ਕਿ Punjab ਸਰਕਾਰ ਭ੍ਰਿਸ਼ਟਾਚਾਰ ਤੇ ਟੈਕਸ ਲਗਾ ਕੇ ਮਾਲ ਵਿਭਾਗ ਤੇ ਇਹਨਾਂ ਦੀ ਸ਼ੁਰੂਆਤ ਕਰੇ ਅਤੇ ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀਆਂ ਤੋਂ ਕੰਮ ਲਵੇ।
ਹਿੰਦੂ ਸਿੱਖ ਜਾਗਰਤੀ ਸੈਨਾ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਮ ਮਾਰਫਤ ਡਿਪਟੀ ਕਮਿਸ਼ਨਰ ਲੁਧਿਆਣਾ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਕਿ ਜਿਹੜਾ ਥੋੜੇ ਦਿਨ ਪਹਿਲਾਂ ਪਟਵਾਰੀਆਂ ਨੇ, ਕਾਨੂੰਗੋ ਨੇ ਇੱਕ ਪ੍ਰੈਸ ਕਾਨਫਰੰਸ, ਜਿਹਦੇ 'ਚ ਮਾਸਕ ਵੀ ਨਹੀਂ ਪਾਇਆ ਹੋਇਆ ਸੀ, ਬੜੀ ਦਲੇਰੀ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਭ੍ਰਸ਼ਟਾਚਾਰ ਕਰਦੇ ਫੜਿਆ ਨਾ ਜਾਵੇ, ਔਰ ਜਿਹੜਾ ਇੱਕ ਪਟਵਾਰੀ ਫੜਿਆ ਗਿਆ ਸੀ ਉਹਦੇ ਹੱਕ ਦੇ ਵਿੱਚ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ ਤਿੰਨ ਦਿਨ ਲਈ। ਮੈਂ ਜਿੱਥੇ ਉਹਨਾਂ ਦੀ ਦਲੇਰੀ ਲਈ ਉਹਨਾਂ ਦੀ ਦਾਦ ਦਿੰਦਾ, ਨਾਲ ਹੀ ਇੱਕ ਮੰਗ ਕਰਦਾ ਸਰਕਾਰ ਤੋਂ ਕਿ ਇਹਨਾਂ ਨੂੰ ਭ੍ਰਸ਼ਟਾਚਾਰ ਕਰਦੇ ਕਿਰਪਾ ਕਰਕੇ ਫੜਿਆ ਨਾ ਜਾਵੇ, ਬਲਕਿ ਜਿੱਥੇ ਇਹਨਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ ਉਹ ਸਕੂਲਾਂ ਦੇ ਵਿੱਚ ਇਹਨਾਂ ਦਾ ਵਿਧੀਵਤ ਸਨਮਾਨ ਕੀਤਾ ਜਾਵੇ ਤਾਂ ਕਿ ਇਹਨਾਂ ਲੋਕਾਂ ਨੂੰ ਹੌਸਲਾ ਮਿਲੇ। ਔਰ ਜਿਹੜਾ ਭਗਵੰਤ ਮਾਨ ਜੀ ਨੇ ਸੁਝਾਅ ਮੰਗੇ ਨੇ Punjab ਦੇ ਬਜਟ ਲਈ ਆਮ ਲੋਕਾਂ ਦੇ, ਉਹ ਸੁਝਾਅ ਅਸੀਂ ਐਂਡੋਰਸ ਕਰਦੇ ਹਾਂ, ਮੰਗ ਕਰਦੇ ਹਾਂ ਕਿ ਭ੍ਰਸ਼ਟਾਚਾਰ ਨੂੰ Punjab 'ਚ ਲੀਗਲ ਕੀਤਾ ਜਾਵੇ। ਜਿਹੜੀ ਭ੍ਰਸ਼ਟਾਚਾਰ ਰੂਪੀ ਕਮਾਈ ਆ ਉਹਦੇ ਤੇ ਟੈਕਸ ਲਾ ਕੇ ਸਰਕਾਰ ਦਾ ਜਿਹੜਾ ਖਜ਼ਾਨਾ ਪਿਛਲੇ ਲੰਬੇ ਸਮੇਂ ਤੋਂ ਖਾਲੀ ਆ ਉਹਨੂੰ ਭਰਿਆ ਜਾਵੇ। ਔਰ ਨੈਤਿਕ ਰੂਪ ਦੇ ਵਿੱਚ ਜਿਹੜਾ Punjab ਬਹੁਤ ਡਾਊਨ ਖੜਾ, ਉਹ ਸਭ ਤੋਂ ਉੱਪਰਲੇ ਪਾਇਦਾਨ ਤੇ ਖੜੇ, ਪੂਰੀ ਦੁਨੀਆ 'ਚ ਸਾਡਾ ਨਾਮ ਹੋਵੇ ਕਰਪਸ਼ਨ ਦੇ ਮਾਮਲੇ 'ਚ। ਅਸੀਂ ਹੋਰ ਕਿਸੇ ਚੀਜ਼ ਦੇ ਵਿੱਚ ਤੇ ਅੱਜ ਤੱਕ ਟੌਪ ਨਹੀਂ ਕਰ ਪਾਏ, ਪਰ ਅਗਰ ਇਹ ਕੰਮ ਸਰਕਾਰ ਮੰਨ ਲੈਂਦੀ ਹੈ ਤਾਂ ਅਸੀਂ ਭ੍ਰਸ਼ਟਾਚਾਰ ਦੇ ਵਿੱਚ ਘੱਟ ਤੋਂ ਘੱਟ ਪੂਰੀ ਦੁਨੀਆ 'ਚ ਨੰਬਰ ਇੱਕ ਸਿੱਧ ਹੋਵਾਂਗੇ।
ਤੇ ਡਾਕਟਰ ਸਾਹਿਬ, ਜਿੱਦਾਂ ਦੇਖਿਆ ਜਾਵੇ, ਜਿੱਦਾਂ ਕਈ ਸਰਕਾਰੀ ਅਦਾਰੇ, ਪਟਵਾਰਖਾਨਾ ਜਿੱਦਾਂ ਹੋ ਗਿਆ, ਤਹਿਸੀਲਦਾਰ ਹੋ ਗਿਆ, ਕਈ ਵਾਰੀ ਤੇ ਆਪਣੇ ਲੋਕ ਕੰਮ ਕਰਾਉਣ ਜਾਂਦੇ, ਆਪਣੀਆਂ ਸੀਟਾਂ ਤੇ ਹੀ ਨਹੀਂ ਮਿਲਦੇ ਤਹਿਸੀਲਦਾਰ ਸਾਹਿਬ।
ਕਹਿੰਦੇ ਆ ਨਾ ਜੀ, ਉਹ ਜਿੰਨਾ ਮਰਜ਼ੀ ਉਛਲੀ ਕੂਦੀ ਜਾਓ, ਪਰ ਥੱਲੇ ਜਿੰਨਾ ਜੇਕਰ ਸਿਸਟਮ ਨਹੀਂ ਬਦਲੇਗਾ, ਓਨਾ ਜੇਕਰ ਜਿੰਨੇ ਮਰਜ਼ੀ ਵਿਗਿਆਪਨ ਲਾਈ ਜੋ, ਕੋਈ ਅਸਰ ਹੋਣਾ ਨਹੀਂ। ਰਿਐਲਿਟੀ ਇਹ ਆ, ਅੱਜ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਕੋਈ ਬੰਦਾ ਆਪਣੀ ਸੀਟਾਂ ਤੇ ਜ਼ਿਆਦਾਤਰ ਨਹੀਂ ਬੈਠੇ ਹੁੰਦੇ, ਔਰ ਦੁਪਹਿਰ ਦੋ ਵਜੇ ਤੋਂ ਬਾਅਦ ਵੀ ਸੀਟਾਂ ਤੇ ਨਹੀਂ ਮਿਲਦੇ। ਆਮ ਤੌਰ ਦੇ ਉੱਤੇ ਜਿਹਨੂੰ ਵੀ ਸਰਕਾਰੀ ਦਫ਼ਤਰ ਕੰਮ ਲਈ ਜਾਣਾ ਪੈਂਦਾ, ਉਹਨੂੰ ਇਹੀ ਕਹਿੰਦੇ ਨੇ ਗਿਆਰਾਂ ਕੁ ਵਜੇ ਆ ਜੀਂ, ਉਸ ਤੋਂ ਬਾਅਦ ਅਸੀਂ ਨਹੀਂ ਮਿਲਣਾ। ਔਰ ਇਹ ਜਿਹੜੇ ਸੁਵਿਧਾ ਕੇਂਦਰ ਲੰਬੇ ਸਮੇਂ ਤੋਂ ਬੰਦ ਪਏ ਨੇ, ਇੱਕ ਸਫੇਦ ਹਾਥੀ ਬਣੇ ਹੋਏ ਆ, ਉੱਥੇ ਰਾਈਟ ਟੂ ਸਰਵਿਸ ਐਕਟ ਲਾਗੂ ਕੀਤਾ ਜਾਵੇ ਤਾਂ ਕਿ ਇਹਨਾਂ ਲੋਕਾਂ ਕੋਲ ਮਿੰਨਤਾਂ ਕਰਨ ਆਉਣਾ ਹੀ ਨਾ ਪਵੇ। ਹਰ ਚੀਜ਼ ਦੀ ਤੈਅ ਸਮੇਂ ਸੀਮਾ ਦੇ ਵਿੱਚ ਸਰਕਾਰੀ ਫੈਸਿਲਿਟੀ ਆਮ ਲੋਕਾਂ ਨੂੰ ਮਿਲਣੀ ਚਾਹੀਦੀ ਆ।
ਤੇ ਸਰ, ਜਿੱਦਾਂ ਦੇਖਿਆ ਜਾਵੇ, ਆਮ ਬੰਦਿਆਂ ਕੋਲ ਕਈ ਵਾਰੀ ਪੈਸਾ ਨਹੀਂ ਹੁੰਦਾ, ਬਗੈਰ ਪੈਸੇ ਤੋਂ ਇਹ ਕੰਮ ਹੁੰਦਾ ਹੀ ਨਹੀਂ ਪਟਵਾਰਖਾਨੇ ਦਾ ਜਿੱਦਾਂ।
ਸਰਕਾਰ ਨੂੰ ਇਹ ਜੇ ਲੋਕਾਂ ਲਈ ਕਰਜ਼ੇ ਦੀ ਸੁਵਿਧਾ ਜਾਰੀ ਕਰਨੀ ਚਾਹੀਦੀ ਹੈ ਵੀ ਜੇ ਕਿਸੇ ਨੇ ਰਿਸ਼ਵਤ ਦੇ ਕੇ ਕੰਮ ਕਰਾਉਣਾ ਤੇ ਉਹਨੂੰ ਬਿਨਾਂ ਇੰਟਰਸਟ ਤੋਂ ਕਰਜ਼ਾ ਦਿਓ, ਤੇ ਮੈਂ ਸਮਝਦਾ ਜਲਦੀ ਫਿਰ ਇਸ ਕੰਮ ਦੇ ਵਿੱਚ ਕਾਫੀ ਲਾਭਕਾਰੀ ਪਰਿਣਾਮ ਸਾਹਮਣੇ ਆਉਣਗੇ।
ਤੇ ਅੱਜ।
S M Z Punjab ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।